ਮੀਂਹ ਪੈਣ ਕਰਕੇ ਉਹਦੇ ਨਾਲ ਖੰਭਾ ਜਿਹੜਾ ਟੇਢਾ ਹੋ ਗਿਆ ਅਤੇ ਆਪਣੇ ਬਾੜ 'ਚ ਤਾਰਾਂ ਲਮਕਣ ਲੱਗ ਗਈਆਂ ਸੀ, ਵਿਚਾਲਾ ਸੀ ਤਾਰਾਂ ਦਾ। ਅਤੇ ਅੱਜ ਬਿਜਲੀ ਵਾਲੇ ਵੀਰ ਆਏ ਸੀ ਖੰਭਾ ਲਾਉਣ। ਬਾੜ ਦੇ ਵਿੱਚ ਇੱਧਰਲੇ ਪਾਸੇ ਆਪਾਂ ਜਿੱਥੇ ਮਸ਼ੀਨ ਹੁਣ ਚੱਲ ਰਹੀ ਇਹਨਾਂ ਦੀ, ਇੱਥੇ ਜਗ੍ਹਾ ਦੇਤੀ ਵੀ ਇੱਥੇ ਵੀ ਖੰਭਾ ਲਾ ਲਓ। ਸੋ ਇਹ 'ਚ ਆਪਣਾ ਹੀ ਫਾਇਦਾ ਅਤੇ ਕੰਮ ਸੌਖਾ ਬਹੁਤ ਹੋ ਗਿਆ ਅੱਗੇ ਨਾਲੋਂ। ਅੱਗੇ ਤਾਂ ਟੋਏ ਪੱਟਦੇ ਕਹੀਆਂ ਨਾਲ ਅਤੇ ਹੋਰ ਜਿਹੜਾ ਤਾਮ ਝਾਮ ਕਾਫੀ ਹੁੰਦਾ ਸੀ। ਹੁਣ ਇਹ ਉਨਾਹਠ ਗਿਆਰਾਂ ਟਰੈਕਟਰ ਦੇ ਇਹਨਾਂ ਨੇ ਤਿਆਰ ਕੀਤਾ ਬਰਮਾ, ਅਤੇ ਲੈਫਟ ਵਾਲੀ ਸਾਈਡ ਤੋਂ ਬਰਮਾ ਜਿਵੇਂ ਆਹ ਸੁਰਾਖ ਮਾਰੀ ਜਾਂਦਾ ਐਂ ਮਾਰ ਦਿੰਦਾ ਅਤੇ ਅੱਗੋਂ ਖੰਭਾ ਚੱਕ ਕੇ ਵਿੱਚ ਪਾ ਦੇਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ। ਅਤੇ ਟਰੈਕਟਰ ਉਨਾਹਠ ਗਿਆਰਾਂ 'ਤੇ ਤਿਆਰ ਕੀਤਾ ਸਾਰਾ। ਭਾਈ ਕੋਟ ਦੇ ਆ ਬਾਈ ਇਹ। ਪਹਿਲਾਂ ਥੱਲੇ ਵੀ ਇੱਕ ਸੜਕ ਹੁੰਦੀ ਸੀ, ਗਲੀ ਹੁੰਦੀ ਸੀ। ਇਹ ਉਹ ਥੱਲੋਂ ਇੱਟਾਂ ਦੇਖੋ ਕਿਵੇਂ ਮਾਰਦਾ ਚਲਾ ਚਲਾ ਕੇ। ਅਸਲ 'ਚ ਨਾ ਥੱਲੜੀ ਸੜਕ ਪੱਟੀ ਨਹੀਂ ਅਤੇ ਉਵੇਂ ਜੁੱਕਰੀ ਉੱਤੇ ਸੜਕ ਜਿਹੜੀ ਉਹ ਬਣਾ ਤੀ ਸੀ। ਥੱਲੇ ਆਈ ਸੜਕ ਤੋਂ ਤੁਹਾਨੂੰ ਦਿਖਾਵਾਂਗੇ ਜ਼ਰੂਰ। ਮੈਨੂੰ ਲੱਗਦਾ ਬਰਮਾ ਫਸ ਗਿਆ, ਸੜਕ 'ਚ ਹੀ ਫਸਿਆ ਇਹ। ਪਹਿਲਾਂ ਹੁੰਦਾ ਸੀ ਇੱਥੇ ਥੱਲੇ ਜਿਹੜਾ ਸੜਕ ਦਾ ਇੱਟਾਂ ਐਵੇਂ ਜੁੱਕਰੀ ਖੜਵੰਜਾ ਲੱਗੀਆਂ ਪਹਿਲਾਂ।
ਆ ਨਾਲ ਬਣਾਈ ਹੈ ਨਾ ਡੂੰਗੀ, ਉੱਤੇ ਹੀ ਛੱਡਤੀ ਉਹਨੂੰ, ਉਵੇਂ ਹੀ ਛੱਡਤਾ।
ਚਲੋ ਕੱਢੋ ਉਹਨੂੰ। ਹੂੰ ਹੂੰ ਉਹਨੂੰ ਕੱਢੋ ਫਿਰ।
ਉਹ ਢਾਈ ਕੁ ਫੁੱਟ ਡੂੰਘੀ ਥੱਲੇ ਸੜਕ ਸੜਕ ਆ।
ਕੱਢ ਲਓ ਫਿਰ, ਆਈ ਦੇਣਾ ਹੀ ਕੱਢ ਲਓ ਪੰਜੇ ਉਹਦੇ ਨਾਲ।
ਚਾਰ ਇੱਟਾਂ ਹੋਣਗੀਆਂ, ਇਹਦਾ ਸੱਬਲ ਮਾਰੋ।
ਆਹ ਇੱਟਾਂ ਹੀ ਆ ਗਈਆਂ ਕੋਲ ਵੇ ਵੱਢੀ ਆਉਂਦਾ ਸੀ
ਹੂੰ।
ਨੇੜੇ ਹੀ ਆ ਗਿਆ ਕੰਮ। ਅੱਛਾ, ਆਹ ਭੰਨ ਦੇ ਮਾੜੀ ਜੀ ਸੜਕ ਹੋ ਗਈ ਫਿਰ।
ਨੇੜੇ ਉਹ ਦੁਬਾਰੇ ਚੰਦਰ ਸੜਕ ਤੇ ਹੀ ਬਣਾਈ ਹੈ।
ਥੱਲੋਂ ਦਾ ਬਣਾ ਲਿਆ ਸੀ ਇਹਨਾਂ ਨੇ ਥਾਂ। ਥੱਲੋਂ ਟੱਪ ਗਈਆਂ
ਹੂੰ,
ਓਏ ਜ਼ੋਰ ਲੱਗਦਾ ਹੀ, ਚੱਲ ਕੋਈ ਨਹੀਂ, ਪੱਟ ਲੋ ਕੇਰਾਂ ਲੰਘ ਕੇ ਮੁੜ ਕੇ ਤਾਂ ਜਾਊ।
ਪਾਸੇ ਵਾਲੀਆਂ ਬਿੱਟਾਂ ਇਹਨਾਂ ਦੇ ਜ਼ੋਰ ਪੈ।
ਘੁਮਾ ਦੇ, ਮੈਂ ਤਾਂ ਕਹਿੰਦਾ ਘੁੰਮ ਜੂ ਯਾਰ ਬਰਮਾ।
ਨਹੀਂ ਨਹੀਂ, ਵੱਢ ਲੈਣ ਕਾਹਨੂੰ।
ਨਹੀਂ ਨਹੀਂ ਯਾਰ, ਨਹੀਂ।
ਟੁੱਟ ਜੂ ਜੁਗਾੜ।
ਐਵੇਂ ਜੋਗ ਤੋੜ ਬੈਠੇ ਫਿਰ ਕੀ ਕਰਾਂਗੇ?
ਖਰਾਬ ਹੋ ਜਾਊਗਾ ਮੁੜ ਕੇ, ਨਾਲੇ ਉਹ ਹੋ ਜਾਂਦੀ ਹੈ।
ਗਾਲੇ ਖੜੇ ਲਾਉਣੇ ਪੈ ਗਏ ਉੱਥੇ ਮੁੜ ਕੇ ਐਂ ਦੇ ਉੱਤੇ ਜਾਂਦਾ ਨੂੰ।
ਨਹੀਂ, ਨਾਲੇ ਕੀ ਫਰਕ ਪੈਂਦਾ ਦਸ ਮਿੰਟਾਂ ਨਾਲ, ਐ ਭੰਨਦੇ ਬਰਮਾ ਆਪੇ ਕੱਢ ਲੂ
ਬਸ ਹੈ
ਨਿਕਲ ਗਿਆ।
ਬਾਹਰ।
ਵੀ ਇੱਟਾਂ ਵੀ ਦੂਜੀਆਂ ਭੈਣ ਦੀਆਂ, ਖੰਗਰ ਹੀ ਆ ਮੇਰੇ ਹਿਸਾਬ ਨਾਲ।
ਖੰਗਰ ਆ, ਪੁਰਾਣੀ ਸੜਕ ਦੇ ਆ। ਬਾਕੀ ਥੱਲੇ ਦੱਬ ਕੇ ਹੋਰ ਪੱਕੀ ਹੋ ਜਾਂਦੀ ਨਾ ਇੱਟ।
ਪੱਟੀ ਨਹੀਂ ਇਹ ਬਾਬੇ ਦਿੱਤੀ।
ਦੋ ਨੰਬਰ ਦੀ ਇੱਟ ਵੀ ਥੱਲੇ ਪਈ ਕਰੜੀ ਹੋ ਜਾਂਦੀ ਹੈ।
ਹੂੰ।
ਥੱਲੇ ਵੀ ਨੇ ਡਿੱਕਾ ਲਾਉਣਾ ਲਾ ਦਿੰਦੀ ਹੈ ਕਿ ਨਹੀਂ?
ਹੂੰ।
ਓਏ ਆਹੋ, ਕਰੀ ਤਾਂ ਜਾਂਦਾ ਸੀ ਗੋਲ ਉਹਨੂੰ, ਪਰ ਆਹ ਨਾ ਟੁੱਟ ਜੇ। ਨਹੀਂ, ਇੰਨੇ ਚਿਰ ਚ ਤਾਂ ਭਲਾ ਦਸ ਖੰਭੇ ਪੱਟਦੇ ਮਿੱਟੀ ਚ ਤਾਂ।
ਉਹ ਵੀ ਗੜਾ ਲਓ ਹੁਣ ਗੜਾਉਣਾ, ਉਹ ਵੀ ਗੜਾ ਲਓ, ਹੋਰ ਡੂੰਘਾ ਗੜਾਉਣਾ ਤਾਂ।
ਬਹੁਤ ਹੈ ਯਾਰ। ਹਾਂ, ਇਹ ਕਿਹੜਾ, ਇਹਦਾ ਕਿਹੜਾ ਵਜਨ ਆਉਣਾ ਇਹ ਤੋਂ ਇਹ ਉਹਨੂੰ।
ਹੁਣ ਲਿਆਓ ਚੱਕ ਕੇ ਉਧਰੋਂ ਖੰਭਾ। ਮੂਹਰਲੇ ਪਾਸੇ ਬਣਾਇਆ ਇਹਨਾਂ ਨੇ ਹੈਡਰੇ ਨੂੰ ਬੂਮ ਤੇ ਇਹਦੇ 'ਚ ਖੰਭਾ ਫਸਾ ਕੇ ਚੱਕ ਲੈਣਗੇ ਬੰਨ੍ਹ ਕੇ ਸੰਗਲ ਨਾਲ। ਛੇ ਸਾਢੇ ਛੇ ਸੱਤ ਫੁੱਟ ਕੱਢਿਆ ਜਾਂਦਾ ਖੰਭਾ ਵਿੱਚ। ਬਾਕੀ ਮਜ਼ਬੂਤੀ ਐ ਹੁੰਦੀ ਐ ਇਹਦੀ ਵੀ ਓਨਾ ਸੁਰਾਖ ਹੀ ਹੋਇਆ ਹੁੰਦਾ ਖੰਭੇ ਜਿੰਨਾ।
ਉਹ ਤਾਂ ਤੁਸੀਂ ਤਾਂ ਬਹਿ ਜਾਓ ਜਾ ਕੇ, ਗਰਮੀ ਹੈ ਪੁੱਤ।
ਹੁਣ ਚੱਕ ਲਿਆਊਗਾ ਤੇ ਹੁਣ ਲਾ ਦੂ।
ਗਰਮੀ ਆ।
ਚਲੋ ਪੱਖੇ ਥੱਲੇ ਵੇਖਣਾ ਯਾਰ ਵਿਚਾਰਿਆਂ ਨੂੰ ਚਾਅ।
ਹੂੰ।
ਅੰਦਰ ਨੂੰ, ਅੰਦਰ ਨੂੰ ਹੀ ਇਹ ਗੋਲ ਆ ਨਾ ਟੋਹਾ, ਤਾਂ ਕਰਕੇ ਆ ਗੋਲ ਕੰਨੀ ਤੋਂ ਲੱਗ ਘੜ ਲੈਂਦੇ ਜਾਂ ਤਾਂ ਫਿਰ ਆਪਾਂ ਕਹਿੰਦੇ ਗਲੇ ਕੱਢ ਦੇ ਤੇ ਹੋਰ ਉਹਦੇ ਖਿੱਚੇ ਖਿੱਚ ਹੁੰਦੀ ਨਾ।
ਸੱਬਲ ਨਾਲ ਠੋਕਦੇ ਬਾਈ, ਮੈਂ ਤਾਂ ਕਹਿਣਾ।
ਇਹਨੂੰ ਖਿੱਚ ਲੈਣਾ।
ਬਾਹਰ ਦੇ, ਬਾਹਰ ਦੇ, ਬਾਹਰ ਦੇ, ਬਾਹਰ ਦੇ।
ਬੰਨ ਦੇ।
ਖੜ ਜਾ, ਖੜ ਜਾ, ਸਿਰ ਚ ਮਾਰੇਗਾ ਨਾ। ਲੋੜ ਹੀ ਨਹੀਂ, ਲੋੜ ਹੀ ਨਹੀਂ, ਲੋੜ ਹੀ ਨਹੀਂ।
ਨਾ ਕੁਛ ਨਾ ਕਰ, ਆ ਗਿਆ ਕੁੰਡੇ ਕੋਲੇ ਉਹ ਬੰਦਾ।
ਬਚਾ ਕੇ, ਬਚਾ ਕੇ ਮੜਾ।
ਇਹ ਅੱਗੇ ਢਿੱਡ ਲਾ ਲਾ ਚੜਦੇ ਹੁਣ ਤਕਨੀਕ।
ਪਰ ਉਹ ਬਾਅਦ ਹੁਣ ਇੱਥੇ ਕੁਛ ਨਾ ਕਰਨਾ ਆਪਾਂ।
ਹੁਣ ਤਕਨੀਕ ਆ ਗਈ।
ਆ ਭਲਾ ਦੀਆਂ ਸਰਾਖ ਕੋਲ ਹੀ ਬੰਨਦੇ ਯਾਰ, ਬਾਹਲੀ ਦੂਰ ਵੀ ਜਾਣ ਦੀ ਲੋੜ ਹੀ ਨਹੀਂ।
ਚੱਲ ਕੋਈ ਨੀ, ਚੱਕ ਦੇ ਜਿੱਤ ਤੱਕ ਜਾਂਦੀ ਉੱਥੇ ਤੱਕ ਭੇਜ ਦੇ ਹੁਣ।
ਇੱਥੇ ਕੁੰਡਾ ਥੱਲੇ
ਕੁਛ ਨਾ ਤਾਂ ਹੀ ਛੱਡਿਆ ਯਾਰ ਇਹਨੂੰ।
ਨਹੀਂ, ਕੁੰਡਾ ਲੱਗਿਆ ਯਾਰ ਇੱਥੇ, ਕੁੰਡੇ ਨਾਲ ਬੰਨ, ਇੱਥੇ ਬੰਨ ਦੇ ਬਸ।
ਕੁੰਡੇ ਕੁਛ ਨਾ
ਬਾਹਲੀ ਤਾਂ ਦੀ ਕੀ ਕਰਨੀ ਹੈ ਯਾਰ?
ਨਹੀਂ, ਇੰਨੀ ਕੀ ਕਰਨੀ ਐ, ਇੱਥੋਂ ਕਰਕੇ ਬੰਨ ਦੇ।
ਜਾਣ ਦੇ ਜਿੱਦੇ ਜਾਂਦੀ ਉੱਚੀ।
ਕਿਹੜਾ ਜੱਟ
ਆ ਆ ਮੋਰੀ ਵਿੱਚ ਦੀ ਪਾ ਲਾ।
ਹੈਂ, ਜਹਾਜ਼ ਟੱਪਣਾ ਨਹੀਂ ਅੱਜ ਤਾਂ ਹੋ ਜਾਊਗੀ। ਹੋਰ ਸੱਤੇ ਹੋ ਜਾ ਮੜਾ ਤਾਂ ਹੋਰ ਹੋ ਜਾ ਓਏ।
ਉਹ ਧੱਕਣੀ ਪਰੇ।
ਸੱਤੀ ਕੁਛ ਨਹੀਂ ਤਾਂ ਹੋ ਜਾ ਤਾਂ ਹੋ ਜਾ।
ਆਹੋ, ਧੱਕਣੀ ਆਊਗੀ।
ਪਰਾਂ ਕੰਮ ਨਿਬੜੂਗਾ।
ਬੰਦ ਫਿਰ ਤਾਂ ਕਰਕੇ ਬੰਦ
ਹੋਰ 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 ਖੜੇ ਜਦੀ ਫਿਰ ਖੜੇ ਤਾਂ ਬੰਨ ਦਿੰਦੇ।
ਇਹ ਵੀ ਤਾਂ ਕੀ ਕਰਨੀ ਐ ਫਿਰ?
ਅੱਜ ਡੈਡੀ ਹੋ ਜੂ ਹੁੰਦੀ ਉੱਚੀ ਹੋ ਜੂਗੀ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ ਯਾਰ, ਇੱਥੇ ਬੰਨ ਦੇ, ਬਾਹਲਾ ਉੱਚਾ ਫਿਰ ਉਹ ਸੂਤ ਗਾਂ ਤੁਹਾਡੇ ਤੇ ਤਾਰ ਨਹੀਂ ਬਚਣੀ, ਉਹ ਤਾਰ।
ਉਹ ਪਤਾ ਮੁੜ ਕੇ ਇਹਨਾਂ ਨੇ, ਹਾਂ,
ਬਸ ਸਹੀ ਹੈ ਇੱਥੇ।
ਮੁੜ ਕੇ ਚਾਹ ਨਹੀਂ ਪੀਣੀ ਇਹਨਾਂ ਨੇ ਫਿਰ ਜੇ ਨੀਵੀਂ ਕਰਕੇ ਬਣਾਤੀ ਤਾਂ ਆਪਾਂ।
ਬਸ ਬਸ, ਕੋਈ ਨਹੀਂ, ਕੋਈ ਨਹੀਂ।
ਚਾਹ ਦਾ ਤਾਂ ਕੋਈ ਨਹੀਂ ਯਾਰ, ਚਾਹ ਤਾਂ ਸਾਂਝੀ ਹੁੰਦੀ ਆ ਆਪਣੇ ਪਰਿਵਾਰਾਂ ਦੀ।
ਹਾਂ।
ਉਹ ਬਾਈ ਨੇ ਮੈਂ ਜਮਾਂ ਸਿਰਾ ਕਰਤਾ ਕੰਮ।
ਤੁਸੀਂ ਪੀਓ ਚਾਹ ਉੱਥੇ।
ਪਾਸੇ ਆਪਣਾ
ਅੰਦਰ ਮਰਜੀ ਜਾ ਕੇ ਬਾਈ। ਉਹ ਸੁੱਚ ਲਾ ਦੀ ਉਹਨਾਂ ਨੇ ਜੀ ਉਹ।
ਨਹੀਂ ਨਹੀਂ, ਉਹ ਅਰਥ ਫਾਲਟ ਉਸ ਏਰੀਏ 'ਚ ਆਉਂਦਾ ਸੀ ਫਿਰ ਜੀ ਜਿਹੜੀ
ਉਹ ਲਾਈ ਆ ਉਹਨੇ ਨਾ ਕਿ ਆਪਣੇ ਨੇ।
ਮਹੰਤ ਵਾਲੀ ਸੋਚ ਕਹਿੰਦੀ, ਮਹੰਤ ਵਾਲੀ ਸੋਚ ਕਹਿੰਦੀ।
ਨਹੀਂ, ਮਨਪ੍ਰੀਤ ਨਹੀਂ, ਮਨਪ੍ਰੀਤ ਮੇਰੇ ਨਾਲ ਹੀ ਹੈ ਜੀ। ਇੱਕ ਗੁਰਮੀਤ ਨਹੀਂ ਮੁੰਡਾ ਜੀ ਪਿੰਡ ਵਾਲਾ, ਉਹਨਾਂ ਦਾ ਏਰੀਆ ਸੀ ਦੁਕਾਨ ਦਾ ਵਧੀਆ ਵਾਲਾ ਉਹਨੂੰ ਮੈਂ।
ਉਹ ਪਤਾ ਨਹੀਂ।